ਅਸੀਂ ਤੱਕਿਆ ਆਸਰਾ ਤੇਰਾ, ਬੱਲਾਂ ਵਿੱਚ ਰਹਿਣ ਵਾਲਿਆ। ਅਸੀਂ ਤੱਕਿਆ ਆਸਰਾ ਤੇਰਾ ਜੀ, ਸੱਚਖੰਡ ਬੱਲਾਂ ਵਿੱਚ ਰਹਿਣ ਵਾਲਿਆ। ਮੇਰਾ ਖੋਲ੍ਹ ਦਿਓ ਦਸਮ ਦੁਆਰਾ, ਸਾਡਾ ਖੋਲ੍ਹ ਦਿਓ ਦਸਮ ਦੁਆਰਾ ਜੀ, ਕੱਟ ਦੇ 84 ਦਾ ਤਿਆ। ਅਸੀਂ ਤੱਕਿਆ ਆਸਰਾ ਤੇਰਾ ਜੀ, ਬੱਲਾਂ ਵਿੱਚ ਰਹਿਣ ਵਾਲਿਆ। ਦੇਵ ਧੰਨ ਗੁਰਦੇਵ। ਜੋ ਬੋਲੇ ਸੋ ਨਿਰਭੈ ਜਗਤ Guru Ravidass ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਸਤਿਗੁਰੂ ਸਵਾਮੀ ਸਰਵਣਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਸਰਬ ਭੇਖ ਭਗਵਾਨ ਕੀ ਜੈ। ਸਮੁੱਚੀ ਸਾਧ ਸੰਗਤ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਅੱਜ ਸਤਿਗੁਰ ਨਿਰੰਜਨ ਦਾਸ ਮਹਾਰਾਜ ਦੀ ਗੱਦੀ ਨਸ਼ੀਨ dera Sachkhand ballan ਦੀ ਦੇ ਰਹਿਨਮਾਈ ਹੇਠ ਗੁਰਪੁਰਬ ਸਤਿਗੁਰ ਰਵਿਦਾਸ ਮਹਾਰਾਜ ਜੀ ਦਾ ਮਨਾਇਆ ਜਾ ਰਿਹਾ ਹੈ ਜੀ। ਸਮੁੱਚੀ ਸਾਧ ਸੰਗਤ ਨੂੰ ਲੱਖ ਲੱਖ ਵਧਾਈਆਂ ਹੋਣ ਜੀ। ਜੈ ਗੁਰਦੇਵ, ਧੰਨ ਗੁਰਦੇਵ।
ਸਰ ਜੀ, ਤੁਹਾਡੇ ਵੱਲੋਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਸਮਰਪਿਤ ਬਹੁਤ ਸਾਰੇ ਸ਼ਬਦ ਲਿਖੇ ਗਏ ਆ। ਕੋਈ ਇੱਕ ਸ਼ਬਦ ਜਿਹੜਾ ਬਹੁਤ ਜ਼ਿਆਦਾ ਸੰਗਤਾਂ ਨੇ ਪਿਆਰ ਦਿੱਤਾ ਹੋਵੇ, ਉਹਦੇ ਦੋ ਲਾਈਨਾਂ ਬੇਸ਼ੱਕ ਬੋਲ ਕੇ ਇਸ ਗੱਲ ਸੁਣਾ ਸਕਦੇ ਹੋ?
ਜੀ ਜੀ। ਮੇਰੇ ਗੁਰੂ ਜਿਹਾ ਸੋਹਣਾ ਕੋਈ ਹੋਰ ਨਹੀਂ ਹੋਣਾ, ਨੂਰੀ ਮੁਖੜਾ ਗੁਰਾਂ ਦਾ ਲੱਗੇ ਬੜਾ ਮਨ ਮੋਹਣਾ। ਸੱਚਖੰਡ ਬੱਲਾਂ ਵਿੱਚ ਰੱਬ ਆਪ ਆ ਗਿਆ, ਅਸੀਂ ਗੁਰੂ ਵਿੱਚੋਂ ਰੱਬ ਦਾ ਦੀਦਾਰ ਪਾ ਲਿਆ। ਤੇ ਸ਼ਬਦ ਲਿਖਿਆ ਸੀਗਾ, ਮਹਾਰਾਜ ਦੇ ਹੁਕਮ ਅਨੁਸਾਰ ਹੀ ਹੁੰਦਾ, ਆਪਾਂ ਤਾਂ ਕੁਛ ਕਰਨ ਜੋਗੇ ਹੈ ਨਹੀਂ, ਜੋ ਕਰਾਉਂਦੇ ਉਹੀ ਹੁੰਦਾ। ਤੇ ਸ਼ਬਦ ਸੀਗਾ ਬੜਾ ਵਧੀਆ। ਉਹ 16 ਦੇ ਵਿੱਚ ਜਦੋਂ ਅੰਮ੍ਰਿਤ ਬਾਣੀ ਆਪਣੀ ਹੋਈ ਹੈ ਨਾ ਜੀ, ਅਸੀਂ ਪਾਠ ਤੇ ਉਦੋਂ ਲਿਖਿਆ ਸੀਗਾ। ਅਸੀਂ ਤੱਕਿਆ ਆਸਰਾ ਤੇਰਾ, ਬੱਲਾਂ ਵਿੱਚ ਰਹਿਣ ਵਾਲਿਆ। ਅਸੀਂ ਤੱਕਿਆ ਆਸਰਾ ਤੇਰਾ ਜੀ, ਸੱਚਖੰਡ ਬੱਲਾਂ ਵਿੱਚ ਰਹਿਣ ਵਾਲਿਆ। ਮੇਰਾ ਖੋਲ੍ਹ ਦਿਓ ਦਸਮ ਦੁਆਰਾ, ਸਾਡਾ ਖੋਲ੍ਹ ਦਿਓ ਦਸਮ ਦੁਆਰਾ ਜੀ, ਕੱਟ ਦੇ 84 ਦਾ ਤਿਆ। ਅਸੀਂ ਤੱਕਿਆ ਆਸਰਾ ਤੇਰਾ ਜੀ, ਬੱਲਾਂ ਵਿੱਚ ਰਹਿਣ ਵਾਲਿਆ। ਜੈ ਗੁਰਦੇਵ, ਧੰਨ ਗੁਰਦੇਵ। ਜੋ ਬੋਲੇ ਸੋ ਨਿਰਭੈ ਜਗਤ Guru Ravidass ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਸਤਿਗੁਰ ਸਵਾਮੀ ਸਰਵਣਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਸਰਬ ਭੇਖ ਭਗਵਾਨ ਕੀ ਜੈ। ਜੈ ਗੁਰਦੇਵ, ਧੰਨ ਗੁਰੂ।